ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Chobbar tv hh ਤੇ। ਅੱਜ ਬਹੁਤ ਹੀ ਮਾੜਾ ਆਇਆ। ਅੱਜ ਆਪਣੇ ਮਾਨ ਸਾਹਿਬ ਤੇ ਹਮਲਾ ਆ ਗਿਆ। ਅੱਜ ਜੀਵਨ ਸਿੰਘ ਗੁਰਦੁਆਰੇ ਕੋਲ ਚੌਂਕ 'ਚ ਇਹਦੇ ਮੁੱਕੇ ਪਏ ਮੱਖੀ ਵਾਲੇ।
ਡਾਂਗਾ ਮਾਰੀਆਂ
ਇਹਨੂੰ ਪ੍ਰਸ਼ਾਸਨ ਦੀ ਲੋੜ ਆ ਆਪਣੇ ਮਾਨ ਸਾਹਿਬ।
ਇਹ ਪ੍ਰਸ਼ਾਸਨ ਦੀ ਲੋੜ ਹੁੰਦੀ ਹੈ।
ਸਿਕਿਉਰਿਟੀ ਦੀ ਲੋੜ ਆ ਇਹਨੂੰ, ਸਿਕਿਉਰਿਟੀ ਦੀ ਲੋੜ ਆ। ਤੇ ਆਹ ਕਰਨਾ ਆਇਆ ਕਰਨ
ਸਿਕਿਉਰਿਟੀ ਦਿੱਤੀ ਜਾਵੇ ਇਹਨੂੰ ਹਨਾ।
ਹਾਂ,
ਵਿਚਾਰੇ ਨੂੰ ਜਾਨੋਂ ਮਾਰਨ ਦੀ ਧਮਕੀ ਆਈ।
ਰਾਕੀ ਵੱਖੀ ਵਾਲੀਆਂ ਡਾਂਗਾ ਚੱਲਣ ਡੀਆਂ ਸੀ, ਵੱਖੀ ਵੱਖੀ ਤੇ ਪਈਆਂ ਡਾਂਗਾ।
ਇੱਧਰ ਕਰਾ ਇਹਨਾਂ ਮਾੜਾ ਜਿਹਾ।
ਤੇ ਆਪਾਂ ਨੂੰ ਵਿਖਾ ਦਈਏ, ਮੱਥਾ ਲਵਾ ਦਈਏ।
ਫੇਸ ਰਿਵੀਲ ਕਰਾ।
ਆਪਣੇ ਮਾਨ ਸਾਹਿਬ ਨਾਲ ਬਹੁਤ ਮਾੜੀ ਹੋਈ, ਇਹਨੂੰ ਸਿਕਿਉਰਿਟੀ ਦੀ ਲੋੜ ਆ। ਤੇ ਆਪਣਾ ਵਲੋਗ ਚ ਚੈਨਲ ਤੇ ਸਟਾਰਟ ਆ। ਉਹ ਵੇਖੋ ਹਮਲਾ ਹੋ ਰਿਹਾ, ਕਿਸੇ ਹੋਰ ਦਾ ਗੁੱਸਾ ਆਪਣੇ ਤੇ ਲਾ ਰਿਹਾ ਏ।
ਕੰਮ ਨਾ ਕਰ, ਮੈਂ ਤੈਨੂੰ ਦੱਸ ਅੱਜ ਚੱਲ ਮੈਂ
ਤੇ ਅੱਜ ਪੂਰੇ ਮਾਨ ਸਾਹਿਬ ਟੈਟ ਨੇ।
ਹੁਣ ਨਹੀਂ ਮੈਂ ਕਰਦਾ। ਮੈਂ ਕਹਾਂ ਮੇਰੀ ਗੰਦੀਆਂ ਫੋਟੋ ਬਣਾਉਣ ਨਾਲੇ ਮੁੰਡੇ ਦੀਆਂ ਬਣਾਉਣਾ ਮੈਂ ਉੱਥੇ ਮੈਂ ਕੁੱਤਾ ਫਿਰ ਨਹਾਈ ਜਾਂਦਾ ਆਉਣ ਦੇ ਤੇ।
ਨੰਗੇ ਨੂੰ ਕਿੱਧਰ ਹੀ ਪਾਉਂਦੇ। ਤੇ ਆ ਹਰਮਣੀ, ਹਰਮਣੀ ਉਹ। ਤੇ ਆਪਾਂ ਬਲੌਗ ਤੇ ਬਲੌਗ ਆਪਣੇ ਆ ਰਹੇ ਆ। ਅਸੀਂ ਤਾਂ ਸ਼ਦਾਈਆਂ ਹਨਾ ਕਰਨੇ। ਸਾਡੀ ਦਵਾਈ ਚੱਲ ਰਹੀ ਹੈ ਅੰਮ੍ਰਿਤਸਰੋਂ। ਸ਼ਦਾਈਆਂ ਅਸੀਂ ਅੱਜ ਸਾਡੀ ਦਵਾਈ ਮੁੱਕ ਗਈ ਤੇ ਸਾਡਾ ਅਸਰ ਹੋ ਗਿਆ ਸਟਾਰਟ।
ਫੜੋ ਇਹ।
ਤੇ ਮਾਮਾ ਜੀ, ਨਹੀਂ ਨਹੀਂ, ਆਪਾਂ ਉਹ ਨੇ ਸੀਰੀਅਸ। ਕਿਹੜਾ ਕਿਹੜਾ?
ਕੱਢ ਵੀ ਦੇ।
ਤੇ ਉਧਰ ਦੁਸ਼ਮਣ ਆ ਗਏ ਆਪਣੇ, ਕਰਨ ਦਾ ਦੁਸ਼ਮਣ ਆ ਗਿਆ। ਤੇ ਉਹ ਆਪਣੇ ਫਿਰਦੇ ਨੇ। ਮੇਜਰ ਓਏ,
ਹੌਲੀ ਹੌਲੀ ਅੱਗੇ ਆਈਏ ਤਾਂ ਆਂਦੇ ਦੱਸ।
ਚੱਪਲੀ ਡਾਂਸ। ਲਓ ਵੀ ਹੁਣ ਤੁਹਾਨੂੰ ਵਿਖਾਵਾਂਗੇ ਚੱਪਲੀ ਡਾਂਸ ਕਿਵੇਂ ਹੁੰਦਾ ਪਹਿਲੀ ਵਾਰ ਵੇਖੋ ਜੇ। ਹਾਂ ਸੀ ਗੱਗੂ ਗਿੱਲ ਵਾਂਗੂ ਰਾਮਾਂ ਨਾਲ ਆਈ ਜਾਂਦਾ। ਗੱਗੂ ਗਿੱਲ ਬਣਾਉਣੇ ਇਹਦਾ।
ਇਹ ਨਾਲ ਮੈਂ ਮੂੰਹ ਲਾਲ ਕਰਦਾ।
ਰਾਮਾਂ ਨਾਲ ਆਈ ਜਾਂਦਾ। ਲੈ ਹੈ ਕੀ ਪਰਵਾਹ ਹੈ।
ਇੱਧਰ ਆਉਣ ਦੇ।
ਆਹ ਗਾਂ ਜੀ ਹੋਇਆ ਉਹ ਥੋੜਾ ਜਿਹਾ ਚੱਪਲੀ ਡਾਂਸ, ਉਹ ਵੀ ਵੇਲੇ ਪਛਾਣ ਗਿਆ। ਆ ਸ਼ਾਕਰ, ਆ ਸ਼ਾਕਰ ਕਿਵੇਂ ਆ?
ਜਾ ਜਾ ਚੀਜ਼ ਲੈ ਕੇ ਜਾ, ਟੱਪ ਜਾ ਘਰੇ ਜਾ, ਰਾਜੂ ਕੋਲ ਚੀਜ਼ ਲਿਆ ਬੰਦ ਬੜੀ ਜਾ।
ਬੁੜੀ ਦੀ ਬੰਦ।
ਤਾਂ ਜਾਂ ਛੇੜਿਓ ਨਾ, ਕੁਛ ਨਹੀਂ ਕਰਨਾ ਮੈਂ ਆਪ।
ਚੱਪਲ ਲਈ ਡਾਂਸ ਸਟਾਰਟ ਹੋਣ ਲਈ ਆ। ਹੁਣੇ ਲਾਓ ਸੀਆਈਡੀ ਨੂੰ ਫੋਨ। ਭਾਜੀ ਚੱਪਲੀ ਡਾਂਸ ਹੋਈ ਸਟਾਰਟ, ਚੱਪਲੀ ਡਾਂਸ ਹੋਣ ਡਈ ਆ।
ਆਂਦੋ ਆਂਦੋ ਆ ਲੈ।
ਉਹ ਪਰਾਂ ਚੱਲ ਜਾਓ, ਚੱਕੜਾ ਲੈ ਕੇ ਖੜਾ ਮੈਂ।
ਸਹੀ ਗੱਲ ਹੈ, ਚੱਖੜਾ ਆ ਕੀ ਆ ਰੋਟੀਆਂ ਵਾਲਾ ਵੇਖਣਾ ਯਾਰ।
ਤੋਂ ਡਰੀ ਜਾਂਦਾ ਤੁਹਾਨੂੰ ਵੇਖ ਕੇ, ਉਹ ਤੁਹਾਨੂੰ ਵੇਖ ਕੇ ਡਰੀ ਜਾਂਦਾ। chapli dance ਕਰਾਉਣਾ ਕਹਿੰਦੇ, chapli dance ਕਰਾਉਣਾ ਮੈਨੂੰ।
ਨਹੀਂ ਨਹੀਂ, ਇਹਦੀ ਤੇਰੇ ਨਾਲ ਮੰਨ ਲਾ ਲਾਗ ਡਟ ਕਿਉਂ ਹੋਈ, ਗੱਲ ਕੀ ਹੋਈ ਥੋ ਇਹਦੇ ਨਾਲ?
ਆਪਣੇ ਭਤੀਜੇ ਨੂੰ ਵੱਢ ਗਿਆ ਸੀ ਹੁਣ ਇਹਦਾ।
ਅੱਛਾ, ਆਹ ਵਾਲੇ ਨੂੰ ਵੱਢ ਗਿਆ ਸੀ ਇਹ?
ਕਹਿੰਦਾ chapli dance ਹੀ ਕਰਾਉਣਾ।
ਅੱਛਾ, ਆ ਸਬਜ਼ੀ ਵਾਲਾ ਅੰਕਲ ਆ ਗਿਆ। ਸਬਜ਼ੀ ਆਲੂ ਲੈ, ਗੋਭੀ ਲੈ ਅੰਕਲ। ਠੀਕ ਆ, ਇੱਥੇ ਰੱਖ। 1 2 3 ਸਟਾਰਟ।
ਤੇਰੀ ਭੈਣ ਦੀ ਲੰਨ ਤੇਰੇ ਵੱਡੇ ਬਦਮਾਸ਼ ਦੀ।
ਬਦਲਾ ਪੂਰਾ ਹੋਇਆ, ਬਦਲਾ ਭਤੀਜੇ ਦਾ। ਜਾ chapli dance, chapli dance ਕਰਾਈ ਸਾਰੇ ਨੇ।
ਝਾੜੂ ਝੂੜੂ ਜਿਹਾ ਲਿਆ। ਵਾਪਸ ਭੱਜਣ ਦਿੰਦਾ ਇਹਨੂੰ।
ਹਾਰਮਨੀ, ਆਪਣਾ ਕੀ ਬਿਆਨ ਆ ਵਲੌਗ ਚ?
ਆਪਣਾ ਤਾਂ ਬਸ ਲਾਈਕ ਸ਼ੇਅਰ ਕਰਿਆ।
ਆਪਣੇ ਚੈਨਲ ਤੇ 440 ਸਬਸਕ੍ਰਾਈਬਰ ਹੋ ਗਏ।
ਤਾਂ ਤੈਨੂੰ ਗਿਆ ਡੰਡਾ ਜਿਹਾ ਲਿਆ ਕੋਈ ਵੇਖ ਕੇ।
ਹੈ?
ਇਹਨੂੰ ਮੈਂ ਕੱਢਦਾ ਹੁਣ।
ਡੰਡਾ।
ਜਵਾਕਾਂ ਨੂੰ ਕਹਿਣਾ
ਬੱਖੀ ਵਾਲੇ ਮਾਰਨਾ ਸੀ।
ਇਹ ਉਹਨਾਂ ਦਾ ਪੂਛ ਤੋਂ ਚੱਕ ਕੇ ਕੋਠੇ ਤੇ ਸੱਟ ਦਿੰਦਾ ਨੇ ਪਹਿਲਾਂ ਨਾ, ਇਹ ਉਹ ਨਹੀਂ ਟਿਕਿਆ।
ਪਹਿਲਾਂ ਗਾਵਾਂ ਦੀਆਂ ਫੜ ਕੇ ਨਾ ਪੂਛਾਂ ਹੀ ਲੰਮਕ ਲੰਮਕ ਜਾਣਾ ਨਾ।
ਆ ਜਾ ਫੇਰ।
ਚਲੋ ਖੇਡੋ ਓਏ।
ਯਾਰ ਆਪਣਾ ਕੰਮ ਤੇ ਨਾਲੇ ਵਲੋਗ ਵੇਖਦੇ।
ਤੇ
ਮੂੰਹ ਮੂੰਹ ਭੰਨਿਆ ਹਿੱਲ ਗਿਆ ਮੂੰਹ ਵਾਲੇ ਗਈ ਮੇਰਾ ਜੈਕਸਨ ਚੱਪਲ ਨਹੀਂ ਹੈਗੀ ਤੇਰੇ ਵਾਲੀ, ਇਹ ਬੜੀ ਪੈਂਦੀ ਹੈ।
ਆਹ ਵਾਲੀ ਆਹ ਮੈਂ ਜੋ ਸੀ ਪ੍ਰਿਆ ਸੀ।
ਆ ਜੇ।
ਹੁਣ ਆਪਾਂ ਨੂੰ ਕੀ ਅੱਗੇ ਹੋ
ਕੀ ਨਹੀਂ ਕੋਈ ਨਹੀਂ।
ਕੁੱਤਾ ਯਾਰ।
ਪੂਛ ਤੋਂ ਫੜ ਕੇ ਗਵਾਂਢੀਆਂ ਕਰੇ ਮਾਰਨਾ।
ਗੁਆਂਢੀਆਂ ਆ ਤੰਦੂਰ 'ਚ ਹੀ ਵੈ ਕਰ ਦਾਂਗੇ ਫਰਾਈ, ਤੰਦੂਰ 'ਚ ਹੀ ਨਾ
ਇਹ ਵੀ ਜ਼ਰੂਰ ਹੈ।
ਤੰਦੂਰ 'ਚ ਹੀ ਤਲ ਦਾਂਗੇ ਮੈਂ ਜਦੋਂ ਹੋਵੇ ਲਿਆ ਸੀ।
ਹੈ ਦੇਖੋ ਨੂੰ ਡਰਦੇ ਆ, ਤੂੰ ਫੋਨ ਕਰਨਾ ਇੱਥੇ ਹੁੰਦਾ ਡਰ ਆ।
ਦੀਦੀ ਤੇਰਾ ਦੇਵਰ ਦੀਵਾਨਾ।
ਘੋੜੀਆਂ, ਉਹ ਘੋੜੀਆਂ।
ਹਾਂ, ਘੋੜੀਆਂ। ਨਹੀਂ, ਸੁਣਾ ਦੇ, ਦੀਦੀ ਤੇਰਾ ਦੇਵਰ ਦੀਵਾਨਾ। ਦੀਦੀ ਦੀਦੀ ਤੇ ਆਖਦੇ ਆ, ਦੀਦੀ ਦੇ।
ਨਹੀਂ, ਭੋਲੀ ਲੜਦੀ।
ਇਹ ਆਪਣੇ ਬਾਬਾ ਸੀਰਾ ਜੀ ਆ ਗਏ ਨੇ ਵਲੌਗ 'ਚ, ਸੀਰਾ ਬਾਬਾ। ਨਹੀਂ, ਫਿਰ ਸੁਣਾ ਦੇ ਇੱਕ ਵਾਰੀ।
ਮੈਂ ਹੁਣ ਤੂੰ ਕਰਨਾ।
ਮੈਂ ਤਾਂ ਇੱਥੇ ਵਿਹਲਾ ਹੀ ਹੁੰਨਾ।
ਕੀ ਸੁੱਟ ਕੇ ਸਾਂ ਉਹ ਸਾਲਾ ਜਾ।
ਹੈਂ?
ਕੌਣ ਮੈਂ? ਨਹੀਂ ਗਿਆ ਹੀ ਨਹੀਂ ਮੈਂ ਤਾਂ ਆਈ ਸੀ ਯਾਰ, ਮੈਂ ਕੱਲ ਬਿਮਾਰ ਸੀਗਾ।
ਹੁਣ
ਕਿੰਨੇ ਤੋੜੇ ਆ ਹੁਣ ਥੋੜੇ ਜਿਹੇ
ਘਰੇ ਰਹੀਦਾ।
ਚੱਲ ਸੁਣਾ ਦੇ ਕਰੀ ਦੀਦੀ ਤੇਰਾ ਦੇਵਰ ਦੀਵਾਨਾ।
ਬਾਬੇ ਦੀ
ਆਮ ਜਗਟਾ
ਸਾਰੇ ਕਰੀ
ਨਾ। ਚਲੋ ਜੀ, ਸੀਰਾ ਬਾਬਾ ਜੀ ਡਿਊਟੀ ਤੇ ਹੋ ਗਏ ਆਪਣੇ ਸੀਰਾ ਬਾਬਾ ਜੀ। ਓਏ ਕੁੱਤੇ ਕੁੱਟਣਿਆ, ਤੇਰਾ ਵਿਆਹ ਹੋ ਗਿਆ, ਕੋਈ ਮਾੜੀ ਮੋਟੀ ਉਹ ਕਰ ਸ਼ਰਮ।
ਭੁੱਖਣ ਲੱਗ ਗਿਆ।
ਆ ਚਲੋ ਬਾਬਿਓ, ਠੀਕ ਆ, ਮਿਲਦੇ ਆ ਅਗਲੇ ਵਲੋਗ 'ਚ।